ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਹੋਵਾਂਗੇ। ਤੇ ਟਾਈਮ ਕਾਫੀ ਹੋ ਗਿਆ ਅੱਜ, ਤਕਰੀਬਨ ਬਾਰਾਂ ਵੱਜ ਗਏ। ਹੁਣ ਮੈਂ ਨਹਾ ਕੇ ਆਈ ਹਾਂ। ਸਵੇਰ ਦਾ ਆਪਾਂ ਕੈਮਰਾ ਤਾਂ ਨਹੀਂ ਔਨ ਕੀਤਾ ਸੀਗਾ, ਸਵੇਰੇ ਮੇਰੀ ਥੋੜੀ ਜਿਹੀ ਹਾਲਤ ਨਹੀਂ ਸੀਗੀ ਕੈਮਰੇ ਦੇ ਮੂਹਰੇ ਆਉਣ ਦੀ। ਇੱਕ ਤਾਂ ਮੈਂ ਸੂਟ ਜਿਹੜਾ ਵੀ ਜਿੱਦਾਂ ਇੱਕ ਦਿਨ ਨੂੰ ਪਾਉਣ ਵਾਲਾ ਰੱਖਦੀ ਹੁੰਦੀ ਆ, ਇੱਕ ਜਿਹੜਾ ਆਪਾਂ ਰਾਤ ਨੂੰ ਨਹਾ ਕੇ ਪਾ ਕੇ ਪੈਂਦੇ, ਤੇ ਉਹ ਥੋੜਾ ਜਿਹਾ ਨਾ ਫਟ ਗਿਆ ਸੀਗਾ, ਤੇ ਤਾਂ ਕਰਕੇ ਇੱਕ ਮੈਂ ਰਾਤ ਕੱਲ ਸ਼ਾਮ ਨੂੰ ਟਾਈਮ ਨਹੀਂ ਲੱਗਾ, ਕੱਲੀ ਕੱਦੂਆਂ ਦੀ ਸਬਜ਼ੀ ਬਣਾ ਲਈ। ਅੱਜ ਸਵੇਰੇ ਕਰੇਲੇ ਬਣਾਉਣ ਲੱਗੀ ਮੈਂ, ਤੇ ਉਹ ਕਰੇਲੇ ਜਦੋਂ ਭਰਦੀ ਸੀ, ਭਰ ਕੇ ਉੱਤੇ ਧਾਗਾ ਲਪੇਟਦੀ ਸੀ, ਉਹ ਹੱਥ ਮੇਰੇ ਸਾਰੇ ਮੂਹਰੇ ਕਮੀਜ਼ ਦੇ ਲੱਗੀ ਗਏ। ਮੇਰੇ ਸਾਰਾ ਕਮੀਜ਼ ਮੂਹਰੇ ਇੱਕ ਤਾਂ ਹਲਦੀ ਨਾਲ ਖੱਟਾ ਖੱਟਾ ਹੋ ਗਿਆ, ਤੇ ਇੱਕ ਬਾਕੀ ਫਿਰ ਮੈਨੂੰ ਐਂ ਹੋ ਗਿਆ ਵੀ ਚੱਲ ਕੰਮ ਧੰਦਾ ਨਿਬੇੜ ਕੇ ਨਹਾ ਕੇ ਸੂਟ ਚੇਂਜ ਕਰਕੇ ਆਪਾਂ ਕੱਪੜੇ, ਫਿਰ ਮੈਂ ਕਿਹਾ ਵੀ ਵਲੌਗ ਮੈਂ ਸ਼ੁਰੂ ਕਰੂੰਗੀ। ਤੇ ਲਾਈਵ ਹੋਏ ਸੀਗੇ ਆਪਾਂ ਥੋੜਾ ਜਿਹਾ ਟਾਈਮ, ਉਦੋਂ ਆਪਾਂ ਬਣਾ ਰਹੇ ਸੀਗੇ ਦਾਣਾ ਬਣਾਤਾ। ਹੁਣ ਕੱਲ ਪੀਣ ਬਣਾ ਕੇ ਇੱਕ ਆਟੇ ਦਾ ਗੱਟੂ ਭਰਤਾ ਵੀ ਆਟਾ ਪਿਆ ਲਾਂਗੇ, ਤੇ ਇੱਕ ਅੱਜ ਉਹ ਸੀਗਾ ਜਿਹੜੀ ਡਰਮ ਚ ਪਾਈ, ਡਰਮਾਂ ਦੇ ਵਿੱਚ ਕਣਕ ਪਾਈ, ਉਹਦੇ ਤੋਂ ਮੂਹਰਲਾ ਜਿਹੜਾ ਛਾਣ ਜਿਹਾ ਸੀਗਾ ਉਹ ਥੋੜਾ ਜਿਹਾ ਡਾ ਕੇ, ਹਵਾ ਚੱਲਦੀ ਸੀ ਪੱਖਾ ਲਾ ਕੇ, ਤੇ ਉਹ ਇੱਕ ਦਾਣਾ ਪਿਆਉਣ ਵਾਸਤੇ ਭਰ ਲਿਆ ਗੱਟੂ ਆਪਾਂ। ਉਹ ਪਸ਼ੂ ਐਂ ਗਿੱਝ ਗਏ ਆ, ਜਦੋਂ ਹੁਣ ਮਸ਼ੀਨ ਲਾਉਂਦੇ, ਉਹ ਜਦੋਂ ਨਾ ਥਣਾਂ ਦੀ ਪਕੜ ਕਰਦੀ ਹੈ ਮਸ਼ੀਨ, ਉਦੋਂ ਟੱਕ ਦੇਣੇ ਇੱਕ ਉਹ ਦਮ ਪ੍ਰੈਸ਼ਰ ਜਿਹਾ ਵੱਜਦਾ ਉਹਨਾਂ ਦੇ ਥਣਾਂ ਤੇ, ਫਿਰ ਉਹ ਡਰ ਜਾਂਦੀਆਂ, ਤੇ ਆਪਾਂ ਥੋੜਾ ਥੋੜਾ ਆਟਾ ਜਿਹਾ ਧੂੜੀ ਜਾਂਦੇ ਰਹਿੰਦੇ ਹਾਂ ਮੂਹਰੇ। ਫਿਰ ਮੈਂ ਕਿਹਾ ਖਾਣ ਵਾਲਾ ਆਟਾ ਆਪਾਂ ਸਾਰਾ ਮੁਕਾ ਲਾਂਗੇ ਐਂ ਪਾ ਪਾ ਕੇ, ਤੇ ਕਿਉਂ ਨਾ ਵੀ ਇਹਦੇ ਵਿੱਚ ਥੋੜੀ ਜਿਹੀ ਕਣਕ ਸੀ, ਕੁਛ ਵਿੱਚ ਮੱਖੀ ਜਿਹੀ ਰਲੀ ਵੀ ਸੀਗੀ, ਤੇ ਮੈਂ ਕਿਹਾ ਇਹਦਾ ਮੋਟਾ ਮੋਟਾ ਜਿਹਾ ਦਾਣਾ ਦਲਾ ਲੈਂਦੇ ਆ, ਉਹ ਪਸ਼ੂਆਂ ਨੂੰ ਪਾਈ ਜਾਵਾਂਗੇ। ਕਿਉਂ ਆਟਾ ਵੀ ਹੁਣ ਹਜੇ ਪੁਰਾਣੀ ਕਣਕ ਹੈਗੀ ਆ, ਜਿਹੜੇ ਕੱਢੇ ਚਾਰ ਕੁ ਗੱਟੂ, ਮੈਂ ਕਿਹਾ ਫੇਰ ਦੂਜੀ ਨਵੀਂ ਧੋ ਧੂ ਕੇ ਬਣਾਉਣੀ ਪਊਗੀ, ਤੇ ਜੇ ਇਹਦੇ ਨਾਲ ਲੰਘ ਜਾਣ। ਕਹਿੰਦੇ ਹੁੰਦੇ ਨਾ ਵੀ ਸਾਉਣ ਤੋਂ ਬਾਅਦ ਜੇ ਆਪਾਂ ਸਾਉਣ ਮਹੀਨੇ ਤੋਂ ਬਾਅਦ ਨਵੀਂ ਕਣਕ ਨੂੰ ਹੱਥ ਲਾਈਏ ਫੇਰ ਨਹੀਂ ਕੋਈ ਚੱਕਰ ਹੁੰਦਾ, ਤੇ ਨਹੀਂ ਤਾਂ ਆਪਾਂ ਨੂੰ ਧੋ ਕੇ ਪਹਿਲਾਂ ਬਣਾਉਣੀ ਪੈਂਦੀ ਹੈ। ਤਾਂ ਕਰਕੇ ਫਿਰ ਮੈਂ ਕਿਹਾ ਪੁਰਾਣੀ ਕਣਕ ਹਜੇ ਆਪਾਂ ਰੱਖ ਲਈਏ, ਆਟਾ ਊਟਾ ਉਸੇ ਦਾ ਪਿਆ ਲੈਂਦੇ ਹਾਂ, ਦਾਣਾ ਇਹਦਾ ਬਣਾ ਲੈਂਦੇ ਹਾਂ। ਇੱਕ ਗੱਟੂ ਜਿਹਾ ਬਣ ਗਿਆ, ਦੂਜਾ ਜਿਹੜਾ ਸੀਗਾ ਪਿਛਲਾ ਬਚਿਆ ਹੋਰ ਹਜੇ ਛਾਣ ਜਿਹਾ, ਉਹ ਧੁੱਪੇ ਪਾਤਾ, ਉਹਦੇ ਤੇ ਦੋ ਕੁ ਟਰੈਕਟਰ ਦੇ ਗੇੜੇ ਦੇਵਾਂਗੇ, ਫਿਰ ਉਹ ਫੇਰ ਨਿਕਲ ਜੂਗੀ ਵਿੱਚੋਂ, ਮੱਖੀ ਜੀ ਤੋਂ ਦਾਣੇ ਜਿਹੇ ਨਿਕਲ ਜਾਣਗੇ, ਤੇ ਉਹ ਫੇਰ ਆਪਾਂ ਫੇਰ ਦਾਣਾ ਫੇਰ ਦਲਾ ਲਾਂਗੇ ਇੱਕ ਵਾਰ ਫੇਰ ਪੱਖੇ ਨਾਲ ਡਾ ਕੇ। ਤੇ ਹੁਣ ਮੈਂ ਕਿਹਾ ਚੱਲ ਘੰਟਾ ਖੰਡ ਆਰਾਮ ਕਰਦੇ ਹਾਂ, ਤੇ ਤਿੰਨ ਵਜੇ ਉੱਠ ਕੇ ਆਪਾਂ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਬਲੌਗ ਆਪਾਂ ਸ਼ੁਰੂ ਕਰ ਲਿਆ। ਜਾਣਾ ਵੀ ਸੀਗਾ ਮਾੜਾ ਜਿਹਾ ਕਿਸੇ ਦੇ ਘਰ ਤੱਕ ਪਤਾ ਲੈਣ, ਤੇ ਹੁਣ ਮਨ ਹੈਗਾ ਵੀ ਥਕਾਵਟ ਜੀ ਹੋ ਗਈ ਸਰੀਰ ਨੂੰ, ਕਿਉਂ ਸਵੇਰੇ ਸਵੇਰੇ ਕੰਮ ਬਹੁਤ ਜ਼ਿਆਦਾ ਹੁੰਦੇ ਆ। ਇਸ ਵੇਲੇ ਤੱਕ ਮਸਾਂ ਨਿਬੇੜ ਕੇ ਬੈਠਦੀ ਹਾਂ। ਉਸ ਗੱਲ ਵਾਂਗੂ ਗੱਡੀ ਦੇ ਮੂਹਰੇ ਜਿੰਨਾ ਚਿਰ ਇੰਜਣ ਨਹੀਂ ਲੱਗਦਾ ਉਨਾ ਚਿਰ ਕੋਈ ਕੰਮ ਨਹੀਂ ਹੁੰਦਾ। ਆਪ ਛੱਜ ਚੱਕਿਆ, ਪੱਖਾ ਲਾਇਆ, ਫੇਰ ਜਾ ਕੇ ਦਾਣੇ ਦਾ ਗੱਟੂ ਭਰਿਆ। ਚਲੋ ਤੇ ਚਲੋ ਜੀ, ਬਲੌਗ ਆਪਾਂ ਸ਼ੁਰੂ ਕਰ ਲਿਆ ਤੇ ਕਰਦੇ ਰਵਾਂਗੇ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਮਿਲਦੇ ਆ ਤਿੰਨ ਵਜੇ। ਆ ਖੜੀ ਆਪਣੀ ਹੰਸਾਂ ਦੀ ਜੋੜੀ, ਇਹਨਾਂ ਨੂੰ ਹੁਣ ਖੁਰਨੀ ਤੇ ਬੰਨਣ ਲੱਗ ਗਏ ਨਾ, ਤੇ ਅੱਜ ਇਹ ਇੱਥੇ ਬੰਨੀਆਂ ਹੋਈਆਂ ਸੀਗੀਆਂ ਜਿੱਥੇ ਆਹ ਵੱਛੀ ਬੰਨੀ ਵੀ ਹੈ। ਇਹ ਫਿਰ ਮੇਰੇ ਵੱਲੀ ਵੇਖ ਵੇਖ ਕੇ ਰਿੰਗਣ ਵੀ ਸਾਨੂੰ ਖੁਰਨੀ ਤੇ ਬੰਨ ਕੇ ਪੱਠੇ ਪਾਓ, ਦਾਣਾ ਖਾਂਦੀਆਂ। ਤੇ ਹੁਣ ਇਹਨਾਂ ਨੂੰ ਜਾਣੀ ਚਾਅ ਜਿਹਾ ਜਿਵੇਂ ਨਹੀਂ ਹੁੰਦਾ ਨਿੱਕੇ ਬੱਚਿਆਂ ਨੂੰ ਉਵੇਂ।
ਉਹ ਦਲਜੀਤ ਆ ਬਾਲਟੀ ਲਈ ਭੱਜ ਕੇ, ਆਹ ਦਾਣਾ ਪਾਉਣਾ ਜਾਲੇ ਵਾਲੀ।
ਹਾਂਜੀ, ਕਿਹੜੀ? ਕਵਰਪ੍ਰੀਤ ਨਵਾ ਰਿਹਾ ਪਸ਼ੂ, ਤੇ ਕਰਨੇ ਦੀ ਡਿਊਟੀ ਅੱਜ ਮਸ਼ੀਨ ਲਾਉਣ ਤੇ ਆ। ਕਰਨ ਨੇ ਮਸ਼ੀਨ ਲਾਉਣੀ ਆ, ਪਾਪਾ ਹੈ ਨਹੀਂਗੇ। ਇਹ ਚੋਊਗਾ ਅੱਜ ਧਾਰਾ ਮਸ਼ੀਨ ਲਾ ਕੇ। ਓਹੋ,
ਛੱਡੀ।
ਬਾਹਰ ਬੰਨ ਕੇ ਚੋਣੀਆਂ, ਲਿਆਓ ਫਿਰ।
ਆਹੋ, ਯਾਰ ਹਵਾ ਵਗਦੀ ਬਾਹਰ।
ਠੀਕ ਆ, ਆ ਗੋਹੇ ਦੀ ਢੇਰੀ ਜੀ ਇੱਕ ਥਾਂ ਕਰ ਲਓ ਫਿਰ ਸਾਰੀ।
ਤਾਰ ਜੀ ਲੰਮੀ
ਲਿਆਓ ਜੀ, ਮਸ਼ੀਨ ਲਾ ਲਈਏ, ਫਿਰ ਕਰਦੇ ਆਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ। ਟਾਈਮ ਬਹੁਤ ਹੋ ਗਿਆ।
ਬਈ ਚਾਰ ਸੌ ਤੇ ਨਹੀਂ ਗਿਆ ਪ੍ਰੈਸ਼ਰ।
ਕੋਈ ਨਹੀਂ ਜਾਊਗਾ।
ਤੂੰ ਲਾਇਆ ਹੀ ਨਹੀਂ ਇਧਰੋਂ।
ਦੁਬਾਰਾ ਲਾ ਕੇ ਲਾ ਲਓ ਫੁੱਲ ਬਣਾ ਕੇ।
ਦੁਬਾਰਾ ਖੋਲ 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 ਮੜੇ, ਖੋਲ ਕੇ ਲਾ ਦੇ, ਖੋਲ ਕੇ ਲਾ ਦੇ ਬਸ। ਆ ਖੋਲ ਦੇ, ਲੱਗ ਗਿਆ।
ਫੁੱਲ ਬਣਾ ਕੇ। ਚੱਲ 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 ਚੱਲ।
ਜਾ ਵੜਿਆ।
ਲੱਗਾ ਨਹੀਂ ਬਈ।
ਜਾ ਵੜਿਆ, ਜਾ ਵੜਿਆ,
ਕਿੰਨੇ ਦੇ?
ਦੋ ਸੌ ਤਿੰਨ ਸੌ ਦੇ ਵਿਚਾਲੇ ਗਿਆ ਇਹ ਤਾਂ।
ਉਹ ਡਰਮ ਦਾ ਢੱਕਣ ਨਹੀਂ ਲੱਗਾ।
ਲੱਗਾ ਲੱਗਾ।
ਡਰਮ ਦਾ ਢੱਕਣ ਤਾਂ ਲੱਗਾ।
ਹੁਣ ਵੇਖ।
ਤਿੰਨ ਸੌ ਤੇ ਅੱਧ ਜਿਹੀ ਖੜਾ।
ਕੋਈ ਨਹੀਂ, ਕੋਈ ਨਹੀਂ,
ਚੱਲ ਚੱਲ।
ਜਾਊ।
ਜਾਊਗਾ,
ਮਾੜਾ ਮੋਟਾ ਹੀ ਨਹੀਂ।
ਗਈ। ਉਹ ਡਰਮ ਦਾ ਚੱਲ ਇਹ ਤਾਂ ਚੋਈ ਜਾਊ ਇੰਨੇ ਤੇ।
ਜਾਊਗੀ, ਜਾਊ। ਨਹੀਂ ਨਹੀਂ, ਜਾਊਗੀ, ਜਾਊਗਾ, ਜਾਊਗਾ ਜਦੋਂ ਪ੍ਰੈਸ਼ਰ ਬਣ ਗਿਆ ਪੂਰਾ।
ਉਹ ਬਾਏ ਤਾਂ ਇੰਨੇ ਤੇ ਪੋਲੀ ਧਾਰ ਨਿਕਲ ਜਾਂਦੀ। ਚੱਲ ਪਵੇ। ਗੱਡੀ ਆ ਗਈ।
ਜਾ ਜਾ, ਗੱਡੀ ਆ ਗਈ।
ਗੱਡੀ ਆਉਣ ਬਾਈ, ਗੱਡੀ ਆਉਣ ਬਾਈ।
ਸਾਹਮਣੇ ਬੈਠਣਾ ਹੈ।
ਅੱਖ 'ਚ ਮਾਰੀ, ਧਿਆਨ ਨਾਲ ਬੈ।
ਭੈਣ ਦੀ ਲੱਗ ਜਾਣੀ ਐ।
ਬਾਹਲੇ ਨਾ ਪਾਈ ਜਾ, ਬਸ ਰੋਟੀਆਂ ਚੂਰ ਕੇ ਪਾਤੀਆਂ। ਹੁਣ ਧਿਆਨ ਨਾਲ ਬੈਠਣਾ ਪੈਂਦਾ ਇਹਨਾਂ ਦੇ ਥੱਲੇ। ਪਟੜੀ ਲਿਆ ਕੇ ਦੇਵਾਂ?
ਉਹ ਵੇਖ ਓਏ,
ਆਜੋ ਆਜੋ, ਲਿਆਓ।
ਉਹ ਤਾਂ ਮੂਹਰੇ ਰੱਖਤਾ, ਉਧਰ ਨੂੰ ਹੀ ਤੁਰ ਪਈ ਫਿਰ।
ਡੱਬਾ ਨਾ ਮੂਹਰੇ ਰੱਖ,
ਉਹ ਨਹੀਂ ਯਾਰ, ਇੱਧਰ ਨੂੰ ਕਿੱਥੇ, ਗੱਡੀ ਤੋਂ ਡਰ ਗਈ।
ਆ ਜਾ, ਖੜ ਜਾ।
ਲਿਆਓ।
ਪ੍ਰੈਸ਼ਰ ਬਣਾ ਲਾ ਫਟਾ, ਪ੍ਰੈਸ਼ਰ ਬਣਾ, ਫੁੱਲ ਬਣਾ ਕੇ। ਅਰੇ ਤੂੰ ਨਾ ਵੀਰ ਜੀ ਬੋਲ ਮੂਹਰੇ, ਡੱਬਾ ਪਰੇ ਕਰ ਲਾ,
ਹੁਣ ਖੜਦੀ ਨਹੀਂ।
ਪਿੱਛੇ ਕਰ ਲਾ, ਇਹ ਫੁੱਲ ਆ ਜਾਣਾ।
ਇਹਦੇ ਨਾਲ ਫੜੂ, ਇਹਦੇ ਨਾਲ ਫੜੂ।
ਉਰਾਂ ਹੋ ਜਾ ਕਰਨ, ਤੂੰ ਐ ਕਾਹਤੋਂ ਬੈਠਾ?
ਕਰਦੀ ਨਹੀਂ ਆਮ ਜਿਆਦੀ ਪੱਕੀ
ਪਰਾਂ ਹੋ
ਯਾਰ ਆਪਾਂ ਨੂੰ ਪਤਾ ਉਹਦੇ
ਕੱਲਾ ਆ ਜਾ।
ਜਮਾ
ਅਰੇ ਬਸ ਚਾਰ ਸੌ ਤੇ ਹੀ ਆ,
ਬਸ ਬਸ ਠੀਕ। ਕੱਢ ਨਾ ਹੱਥ ਬੰਦ ਆ ਨਾ, ਰੋਟੀ ਕੋਲ ਪਵੇ। ਉਹ ਪਾਉ ਪਾਉ
ਚਾਰ ਸੌ ਤੇ ਹੀ ਆ।
ਆ ਨਾ ਘਮਾ ਫਿਰ ਬੋਲ ਜਾਂਦੀ ਆ।
ਉਹ ਚਾਰ ਸੌ ਤੇ ਹੀ ਆ,
ਨਹੀਂ ਜਾਈ ਕਰਕੇ ਨੱਪਿਆ ਵਾ।
ਚਾਰ ਸੌ ਤੇ ਹਿੱਲਣਾ ਮੈਂ ਲੈਣ ਦੇ।
ਨਾ ਪਾ ਰੋਟੀਆਂ, ਗਾਂਹ ਹੋ ਜਾਂਦੀ ਆ। ਲੈ ਜਾ ਪਰੇ, ਬਸ ਪਰੇ ਲੈ ਜਾ।
ਉਹਦੇ ਸਾਹਮਣੇ ਤਾਂ ਪਾਈ ਜਾਂਦੇ, ਇੰਨਾ ਰੌਲਾ ਪਾਈ ਜਾਂਦਾ, ਇੰਨਾ ਰੌਲਾ ਪਾਈ ਜਾਂਦੀ ਆ।
ਰੌਲਾ ਵੀ ਟੱਪ ਕੇ ਹਟਾ।
ਟੱਪਦੀ ਹੈ।
ਉਹ ਤੂੰ ਹਾਰਨ ਮਾਰਿਆ ਉਸ ਗੱਡੀ।
ਹਾਰਨ ਮਾਰਿਆ ਭੈਣ ਦੇ ਗੇਟ ਨੇ ਨਹੀਂ ਝਾਕਾ ਲਾਇਆ।
ਨਹੀਂ, ਆ ਥੱਲੇ ਤਾਂ ਨਹੀਂ ਛੱਡਦਾ ਇਹਦੀ ਗੱਲ
ਵਿੱਚ
ਭਲਾ ਦੇ ਬਾਜੀ ਦਾ ਭੈਣ ਦਾ। ਉਹ ਇੱਕ ਗੱਲ ਹੈ, ਦੋ ਗਾੜੀਆਂ ਦਾ ਬੜਾ ਟਾਈਮ ਥੋੜਾ ਲੱਗਦਾ, ਮਿੰਟਾਂ 'ਚ ਹੀ ਖਿੱਚ ਲੂਗੇ। ਟਰੈਕਟਰ ਤੇ ਜਿਹੜੇ ਸਮੈਲ ਤਾਂ ਨਹੀਂ ਪੈਂਦੀ ਬਹੁਤ ਆ ਇੰਨੇ।
ਲਓ ਜੀ, ਧਾਰਾਂ ਚੋਈਆਂ ਗਈਆਂ, ਆਪਾਂ ਬੱਠਲ ਲੈ ਚੱਲਦੇ ਉਧਰ, ਸਵਾਹ ਚੱਕਦੇ ਹੁੰਨੇ ਆ। ਤੇ ਬਹੁਤ ਸੋਹਣੀ ਠੰਡੀ ਠੰਡੀ ਹਵਾ ਵਗਦੀ ਆ। ਮੰਜਾ ਡਾਉਂਦੇ ਆ ਹੁਣ ਵਿਹੜੇ 'ਚ, ਵਿਹੜੇ 'ਚ ਬੈਠਾਂਗੇ। ਸਬਜ਼ੀ ਬਣੀ ਵੀ ਆ ਸਵੇਰ ਦੀ, ਹੁਣ ਬਸ ਕੰਮ ਸਿਰਫ ਆਟਾ ਗੁੰਨਣਾ ਤੇ ਦੁੱਧ ਗਰਮ ਹੋਣਾ ਰੱਖ ਦੇਣਾ ਆਪਾਂ। ਅੱਜ ਮੇਰੇ ਪੁੱਤ ਨੇ ਬਹੁਤ ਕੰਮ ਕਰਾਇਆ ਮੇਰਾ ਸੋਹਣਾ, ਬਹੁਤ ਵਧੀਆ ਲੱਗਦਾ ਐ ਜਦੋਂ ਆਪਾਂ ਕਹਿੰਦੇ ਹੁੰਦੇ ਨਾ, ਜਿੰਨੇ ਬੰਦੇ ਓਨੇ ਧੰਦੇ। ਜੇ ਆਪਾਂ ਸਾਰੇ ਜਾਣੇ ਇਕੱਠੇ ਪਰਿਵਾਰਾਂ ਦੇ ਵਿੱਚ ਸਾਰੇ ਜਾਣੇ ਹੱਥ ਹੱਥੀ ਲਾ ਕੇ ਕੰਮ ਕਰਦੇ ਆ, ਨਾਲ ਤਾਂ ਵੱਡਿਆਂ ਦਾ ਹੌਸਲਾ ਵੱਧਦਾ ਨਾਲੇ ਬੱਚਿਆਂ ਨੂੰ ਭੁੱਖ ਪੈਂਦਾ ਕੰਮ ਦਾ ਵੀ ਕਰਨਾ ਹੈ ਆ। ਤੇ ਨਾਲੇ ਆਪਸ ਵਿੱਚ ਦੀ ਆਪਣਾ ਫਿਰ ਜਦੋਂ ਆਪਾਂ ਬੱਚਿਆਂ ਦੇ ਨਾਲ ਕੰਮ ਕਰਾਉਂਦੇ ਆ, ਕਰਦੇ ਆ, ਨਾਲ ਲਾਉਂਦੇ ਆ ਨਿਆਣਿਆਂ ਨੂੰ, ਫਿਰ ਆਪਣਾ ਜੁਆਇੰਟ ਫੈਮਿਲੀ ਦਾ ਮੈਂ ਮਤਲਬ ਇਹੀ ਹੁੰਦਾ ਵੀ ਜੇ ਪਿਆਰ ਨਾਲ ਰਹਿੰਦੇ ਆ ਤਾਂ ਰਹਿੰਦੇ ਹੈ ਨਾ। ਜੇ ਉਸ ਗੱਲ ਵਾਂਗੂ ਧੱਕੇ ਨਾਲ ਇਕੱਠ ਨਿਭਾਉਣਾ, ਫਿਰ ਉਹ ਗੱਲ ਨਹੀਂ ਬਣਦੀ। ਕਿਸੇ ਦਾ ਮੂੰਹ ਕਿੱਧਰ ਨੂੰ, ਕਿਸੇ ਦਾ ਕਿੱਧਰ ਨੂੰ। ਤੇ ਚਲੋ ਨਜ਼ਰ ਬਣਾ ਲੱਗ ਜੇ ਪਰਮਾਤਮਾ ਦੀ, ਮਾਲਕ ਦੀ ਹਜੇ ਤਾਂ ਇੰਨੀ ਕੁ ਮਿਹਰ ਆ ਵੀ ਜਿਹੜੇ ਦੋ ਆ ਬਾਹਰ ਆ ਬੱਚੇ ਹੈ ਨਾ, ਉਹ ਵੀ ਬਹੁਤ ਪਿਆਰ ਕਰਦੇ ਆ, ਡੇਲੀ ਫੋਨ ਲਾਉਣਾ ਹੀ ਲਾਉਣਾ ਉਹਨਾਂ ਨੇ। ਤੇ ਜਿਹੜੇ ਇੱਥੇ ਆ ਦੋ, ਕਰਨ ਤੇ ਕਵਰਪ੍ਰੀਤ, ਇਹਨਾਂ ਦਾ ਵੀ ਆਪਸ ਵਿੱਚ ਦੀ ਬਹੁਤ ਪਿਆਰ ਆ। ਸਾਨੂੰ ਬਸ ਇਸੇ ਗੱਲ ਦੀ ਸਭ ਤੋਂ ਵੱਡੀ ਸੰਤੁਸ਼ਟੀ ਆ ਕਿ ਸਾਡੇ ਬੱਚੇ ਚਾਰੇ ਆਪਸ ਵਿੱਚ ਦੀ ਬਹੁਤ ਪਿਆਰ ਮਿਲਾਪ ਨਾਲ ਰਹਿੰਦੇ ਆ। ਹੋਰ ਕੀ ਚਾਹੀਦਾ ਆਪਾਂ ਨੂੰ, ਹੈ ਨਾ? ਕਹਿਣੇ 'ਚ ਆਗਿਆਕਾਰ, ਆਖੇ ਲੱਗਦੇ ਆ, ਜਿਵੇਂ ਕਹਿੰਦੇ ਉਵੇਂ ਕਰਦੇ ਆ। ਤੇ ਚਲੋ ਜੀ, ਟਾਈਮ ਹੋ ਗਿਆ ਸ਼ਾਮ ਦਾ, ਤੇ ਆਪਾਂ ਹੁਣ ਬੀਬੀ ਨਾਲ ਦੁੱਧ ਦੁੱਧ ਰਖਾ ਦਈਏ, ਗਰਮ ਹੋਣਾ। ਤੇ ਦੇਖਦੀ ਆ ਮੈਂ ਇੱਥੋਂ ਲੱਗੀ ਸੀਗੀ ਪੌਂ, ਥੋੜੇ ਜਿਹੇ ਗੋਹੇ ਦੇਖਦੀ ਆ। ਆ ਘੀਰੀ ਜੀ ਚਿਣਨੀ ਆ, ਇਹ ਚਿਣ ਦਿੰਨੀ ਆ। ਹਨੇਰੀ ਮੀਂਹ ਦਾ ਰੁੱਖ ਜਿਹਾ ਬਣਿਆ ਪਿਆ, ਇੱਥੋਂ ਲੈ ਜਾਂਦੀ ਆ ਦੋ ਬੱਠਲ ਭਰ ਕੇ ਗੋਹਿਆਂ ਦੇ। ਫਿਰ ਆਏ ਨਾ ਪਾਥੀਆਂ, ਹੁਣ ਇੱਕ ਘੀਰਾ ਤਾਂ ਤੂੜੀ ਚ ਲਾਤਾ, ਇੱਕ ਉਹ ਥੋੜੀਆਂ ਰਹਿੰਦੀਆਂ ਪਾਥੀਆਂ। ਜੇ ਚੱਲ ਹੁਣ ਤਾਂ ਗੋਹੇ ਗੋਹਿਆਂ ਨਹੀਂ ਅੱਗ ਵਾਧੂ ਮੱਚ ਪੈਂਦੀ ਆ। ਤੇ ਚਲੋ ਜੀ, ਕਰਦੇ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ। ਆਹ ਫੁੱਲ ਸੋਹਣਾ ਗੋਭੀ ਦਾ, ਆਪਾਂ ਗੋਭੀ ਲਾਈ ਸੀਗੀ। ਬੇ ਜਿਹੜੀ ਕਰੁੱਤੀ ਹੁੰਦੀ ਹੈ ਨਾ, ਇਹ ਹੋਈ ਇਹੋ ਜਿਹੀ ਜਾਂਦੀ ਆ, ਐਵੇਂ ਰਾਂਗੜੀ ਜੀ ਹੋ ਗਈ, ਤਾਂ ਕਰਕੇ ਫਿਰ ਦੋ ਕੁ ਦਿਨ ਹੀ ਧਰੀ। ਆ ਹਨੇਰੀ ਜੀ ਵਗਦੀ ਆ, ਇੰਨਾ ਇੱਧਰ ਹੋਇਆ ਪਿਆ ਖਲਾਰਾ ਗੰਦ ਜਿਹਾ। ਮੈਂ ਕਹਿੰਦੀ ਸੀ ਇਧਰ ਨੂੰ ਵੀ ਆਪਾਂ ਇਕੱਠੀ ਕਰਕੇ ਅੱਗ ਲਾਉਨੇ। ਕੀ ਕਰਦਾ ਹੁਣ? ਗੁਰਦੁਆਰੇ ਚੱਲਿਆ? ਕਣਕ ਲੈ ਜਾਏਗਾ ਪੁੱਤ? ਹੈਂ, ਝੋਲੇ 'ਚ ਪਾ ਕੇ ਲੈ ਜਾ, ਉੱਥੇ ਮੱਥਾ ਟੇਕਦੀ ਉਵੇਂ, ਠੀਕ ਆ? ਹਾਂ ਮੇਰਾ ਪੁੱਤ। ਲਓ ਜੀ, ਹਵਾ ਬਹੁਤ ਤੇਜ਼ ਚੱਲ ਰਹੀ ਆ, ਮੀਂਹ ਵਰਗਾ ਬਣ ਗਿਆ ਰੁੱਖ।
ਤੇ ਆਪਾਂ ਹੁਣ ਬੈਠੇ ਆ ਮੰਜਾ ਡਾਹ ਕੇ ਵਿਹੜੇ ਦੇ ਵਿੱਚ। ਬੀਬੀ ਛਿੱਲਣ ਲੱਗੀ ਆ ਲਸਣ ਕੱਲ ਵਾਸਤੇ, ਸੁਬਾਹ ਬਣਾਵਾਂਗੇ ਕੋਈ ਦਾਲ ਸਬਜ਼ੀ, ਉਹਦੇ ਵਾਸਤੇ ਲਸਣ ਹੁਣੇ ਛਿੱਲ ਕੇ ਰੱਖ ਲੈਣਾ ਬੀਬੀ ਨੇ।
ਮੈਂ ਪੈਰ ਤੇ ਤਾਂ ਨਹੀਂ ਸ਼ੀਸ਼ਾ ਐ ਰੱਖ
ਵਧੀਆ ਸਕਵਾ
ਪੈਰ ਤੇ ਕੀ ਹੁੰਦਾ?
ਹੂੰ
ਹੁਣ ਅਗਲਾ ਚੱਕੀ ਚੱਕ ਕੇ ਪਾ।
ਪਾ ਦੂਗਾ। ਲੱਗਦਾ ਜਿਵੇਂ ਕਿਤੇ ਪਾਸੇ ਮੀਂਹ ਪੈਂਦਾ ਹੁੰਦਾ ਹੈ ਨਾ, ਹਵਾ ਠੰਡੀ ਹੋ ਗਈ। ਚਲ ਹੁਣ ਤਾਂ ਤੂੜੀਆਂ ਤੰਦ ਵੀ ਬਣ ਗਏ ਲੋਕਾਂ ਦੇ, ਹਨਾ, ਮਾੜਾ ਮੋਟਾ ਠੰਡਾ ਹੀ ਰਵੇ
ਹਾਂ ਆ ਤੇ ਇੱਧਰ ਵਰਤਾ ਪਤਾ ਨਹੀਂ ਕਰਦਾ
ਹੈ।
ਗੁਰਦੁਆਰਾ
ਟਾਈਮ ਰੋਟੀ ਦਾ ਹੋ ਗਿਆ ਤੇ ਜੀ ਚਾਹ ਨੂੰ ਕਰੀ ਜਾਂਦਾ। ਕਿਸ ਕੰਜ ਵੀ ਬਣਾ ਲਗੇ
ਪੰਜੇ ਦਾ ਪਾਈ ਨਾ ਪਾਇਆ ਪਰ
ਹੈ ਕੀ
ਤੇਰਾ
ਹੈ?
ਤੇਰਾ ਕੋਈ
ਕਤੀਰਾ ਗੂੰਦ ਤਾਂ ਭਿਉਂਤੀ ਨਹੀਂ ਅੱਜ, ਭਿਉਂਤੀ ਵੀ ਹੈ।
ਕਿਉਂ ਗਿਆ ਦੁਪਹਿਰੇ ਕਿਉਂ
ਬਸ ਫਿਰ ਹੁਣ ਬਣਾਉਣੀ ਆ ਕਤੀਰਾ ਗੂੰਦ ਵਾਲੀ ਵੀ ਬਣਾ ਲਾਂਗੇ।
ਬਣਾ
ਆ ਜਾਣ ਦੋ ਜਵਾਕਾਂ ਨੂੰ ਵੀ ਦੁੱਧ ਪਾ ਕੇ ਫਿਰ ਬਣਾਉਨੇ ਆ, ਨਾਲੇ ਕਰਨ ਆ ਜਾਊਗਾ ਗੁਰਦੁਆਰੇ ਜਾ ਕੇ ਉਦੋਂ ਨੂੰ, ਫਿਰ ਬਣਾਉਨੇ ਆ। ਚਲੋ ਜੀ, ਆਪਾਂ ਬਹੁਤ ਕਰ ਲਈਆਂ ਅੱਜ ਗੱਲਾਂ ਬਾਤਾਂ। ਅੱਜ ਲਾਈਵ ਹੋ ਕੇ ਤਾਂ ਕੰਮ ਕਰ ਲਏ ਜਿਹੜੇ ਸੀਗੇ ਉਹਨਾਂ ਕਾ ਕਰਨ ਵਾਲਾ। ਸਵੇਰੇ ਸਵੇਰੇ ਪਹਿਲਾਂ ਕੈਮਰਾ ਔਨ ਨਹੀਂ ਕੀਤਾ, ਹੁਣ ਕੋਈ ਸਬਜ਼ੀ ਭਾਜੀ ਨਹੀਂ ਬਣਾਉਣ ਵਾਲੀ। ਹੁਣ ਆਪਾਂ ਜਿਹੜੇ ਕੰਮ ਕਰਨੇ ਸੀ, ਧਾਰਾਂ ਚੋਲੀਆਂ, ਉਧਰੋਂ ਗੋਹੇ ਪਾ ਲਿਆਈ ਆ ਮੈਂ। ਹੁਣ ਕੈਮਰਾ ਬੰਦ ਕਰਕੇ ਗਈ ਹੈ, ਕਿਹਨੂੰ ਪਤਾ ਲੱਗ ਜੂਗਾ? ਸੋਨੀ ਨੂੰ
ਆਕੜ ਜਾਂਦੀ ਕੋਈ ਕੰਮ ਜ਼ਿਆਦਾ।
ਕੀ ਆਇਆ ਸੀ?
ਲੈ ਜਗਾਇਆ ਹੀ ਉੱਧਰ ਛਾਣੀ ਰੱਖਣ ਗਈ ਸੀ ਡਰਮ ਤੇ ਲਾਲ ਤੇ। ਮੈਂ ਆਖਿਆ ਆਂਦੇ ਫੇ ਉੱਧਰ ਰੱਖਿਆ ਬਈ ਹੁਣ ਲੋੜ ਨਹੀਂ।
ਹਾਂ
ਮੈਂ ਕਿਹਾ ਫਿਰ ਠੰਡ ਦੇ ਦਿਨ ਤਾਂ ਨਹੀਂ ਹੁਣ ਲਿਆਉਣੀ ਪਈ, ਰਾਤ ਨੂੰ ਵੀ ਚਾਹੀਦੀ ਤਾਂ।
ਅੱਛਾ ਚਲੋ ਜੀ, ਜੇ ਚੈਨਲ ਤੇ ਪਹਿਲੀ ਵਾਰ ਹੁੰਨੇ ਤਾਂ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡਾ ਬਲੌਗ ਕਿਵੇਂ ਦਾ ਲੱਗਦਾ ਹਨਾ। ਤੇ ਅੱਜ ਵਾਲੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।